ਕੋਲੇ ਪਿੰਡ ਅੰਮ੍ਰਿਤਸਰ ਜ਼ਿਲ੍ਹੇ 'ਚ ਧੀ ਦਾ ਵਿਆਹ ਸੀ 4 ਦਸੰਬਰ ਦਾ, 8 ਨਵੰਬਰ ਨੂੰ ਨੋਟਬੰਦ ਕੀਤੇ ਸੀ ਨੇ। ਉਹਦੇ ਬੰਦੇ ਦੇ ਖਾਤੇ 'ਚ ਹੈਗੇ ਸੀਗੇ, ਉਹ ਕੁੜੀ ਦੇ ਪਿਓ ਦੇ ਖਾਤੇ 'ਚ ਹੈਗੇ ਸੀ ਪੈਸੇ 5 ਲੱਖ ਰੁਪਇਆ, 3.5 ਲੱਖ ਕਢਾਉਣਾ ਸੀ ਉਹਨੇ। ਚਾਰ ਗੇੜੇ ਮਾਰੇ, ਨਹੀਂ ਮਿਲੇ ਪੈਸੇ। ਕਹਿੰਦੇ ਹਲਵਾਈ ਤੋਂ ਲਿਖਾ ਕੇ ਲਿਆ, ਟੈਂਟ ਵਾਲੇ ਦੀ ਪਰਚੀ ਲਿਆ, ਉਹ ਵੀ ਲੈ ਗਿਆ ਉਹ। ਮੈਨੇਜਰ ਕਹਿੰਦਾ ਕੈਸ਼ ਹੈ ਨਹੀਂ, ਮੈਂ ਦੇ ਨਹੀਂ ਸਕਦਾ। ਹਲਵਾਈ ਮੁੱਕਰ ਗਿਆ ਜੀ, ਕਹਿੰਦਾ ਮੈਂ ਹੋਰ ਸਾਈ ਫੜ ਲਈ ਤਾਂ ਮੈਨੂੰ ਪੈਸੇ ਦਿੱਤੇ। ਟੈਂਟ ਵਾਲਾ ਵੀ ਮੁੱਕਰ ਗਿਆ ਜੀ। ਉਦੋਂ ਸਿਆਲ 'ਚ ਵਿਆਹਾਂ ਦਾ ਜ਼ੋਰ ਹੁੰਦਾ ਵੀਰੋ। ਉਹਨੇ ਆਖਿਆ ਯਾਰ ਮੇਰੀ ਤਾਂ ਨੱਕ ਵੱਢੀ ਜਾਊਗੀ ਯਾਰ, ਮੈਂ ਤਾਂ ਬਰਾਤ ਦਾ ਸਵਾਗਤ ਵੀ ਨਹੀਂ ਕਰ ਸਕੂੰਗਾ, ਟੈਂਟ ਨਹੀਂ ਹੈਗਾ, ਹਲਵਾਈ ਨਹੀਂ ਹੈਗਾ। ਖੇਤ ਜਾ ਕੇ ਵਿਆਹ ਤੋਂ 2 ਦਿਨ ਪਹਿਲਾਂ ਫਾਹਾ ਲੈ ਲਿਆ, ਖੁਦਕੁਸ਼ੀ ਕਰ ਲਈ ਸੀ। ਉਹਦੇ ਘਰੇ ਜਾ ਕੇ ਆਏ ਸੀ, ਉਹ ਕੁੜੀ ਕਹਿੰਦੀ ਸੀ, ਕਹਿੰਦੀ ਵੀਰੇ ਇਸ ਘਰ ਚੋਂ ਨਾ ਮੇਰੀ ਡੋਲੀ ਉੱਠਣੀ ਸੀ, ਪਰ ਮੈਨੂੰ ਆਪਣੇ ਬਾਪ ਦੀ ਅਰਥੀ ਚੱਕਣੀ ਪੈ ਗਈ। ਕੌਣ ਜ਼ਿੰਮੇਵਾਰ ਹੈ? ਕਹਿੰਦੀ modi ਨੂੰ ਪੁੱਛਿਓ ਜ਼ਰੂਰ ਉੱਥੇ। ਮੈਂ ਪੁੱਛਿਆ ਸੀ ਉੱਥੇ, ਕਰ ਲਈ ਨੋਟਬੰਦੀ, ਫਿਰ ਕੀ ਫਰਕ ਪੈ ਗਿਆ? ਹੁਣ ਕੋਈ ਰਿਸ਼ਵਤ ਲੈਣੋਂ ਹਟ ਗਿਆ? ਹੁਣ ਵੱਡੇ ਨੋਟਾਂ 'ਚ ਦੇ ਜਾਂਦੇ ਨੇ ਉਹ ਜਿਹੜੇ ਆਏ ਨੇ ਹੋਰ ਹੀ ਰੰਗ ਬਰੰਗੇ ਜੀ, ਜੇ ਜਿਹੋ ਜਿਹੀਆਂ ਆਪਣੀਆਂ ਜਾਕਟਾਂ ਨੇ ਉਹੋ ਜਿਹੇ ਨੋਟ ਛਾਪਤੇ। ਤੁਸੀਂ ਦੇਖਿਓ modi ਦੇ ਜਾਕਟਾਂ ਨਾਲ ਮਿਲਦੇ ਨੇ ਸਾਰੇ ਰੰਗ ਨੋਟਾਂ ਦੇ। ਨਫ਼ਰਤ ਦੀ ਰਾਜਨੀਤੀ ਕੀਤੀ ਹੈ, ਹਿੰਦੂ ਮੁਸਲਿਮ ਮੰਦਰ ਮਸਜਿਦ ਬਸ ਇੱਥੇ ਹੀ। ਲੋਕ ਕਹਿੰਦੇ ਸਾਨੂੰ ਰੋਟੀ ਦਿਓ ਯਾਰ। ਸੋ ਵੀਰੋ ਅਸੀਂ ਤੁਹਾਡੇ ਨਾਲ ਆ। parliament ਦੇ ਵਿੱਚ ਸਭ ਤੋਂ ਵੱਧ ਮੁੱਦੇ ਉਠਾਉਣ ਵਾਲੇ ਐਮਪੀਆਂ ਦੀ ਲਿਸਟ ਦੇ ਵਿੱਚ ਮੇਰਾ ਨਾਂ ਹੈ, ਤੁਹਾਡੇ ਐਮਪੀ ਦਾ ਨਾਂ ਹੈ। ਮੈਂ ਪੁੱਛਿਆ ਉਹਨਾਂ ਨੂੰ ਇੱਥੇ, modi ਨੂੰ ਪੁੱਛਦਾ ਸੀ ਮੈਂ ਹਰੇਕ modi ਨੂੰ ਤਾਂ ਮੈਂ ਚੌਥੇ ਪੰਜਵੇਂ ਦਿਨ ਘੇਰ ਲੈਂਦਾ ਸੀ। ਮੈਂ ਪੁੱਛਿਆ, ਮੈਂ ਕਿਹਾ modi ਜੀ achhe din ਕਬ ਆਨੇ ਵਾਲੇ ਹੈ? ਉਹ ਕਹਿੰਦਾ ਯਾਰ ਬਸ ਕਰ ਯਾਰ, ਕਿੰਨੀਆਂ ਕੁ ਲਿਖੀ ਬੈਠਾ। ਮੈਂ ਕਿਹਾ ਜੀ ਆਉਂਦੇ ਨਹੀਂ, ਸਾਡੇ ਨਹੀਂ ਆਉਂਦੇ, ਰਹਿਣ ਤੇਰੇ ਵੀ ਨਹੀਂ ਦੇਣੇ ਮਿੱਤਰਾ। ਇਸੇ ਕਰਕੇ ਹੁਣ modi ਨੇ ਅਕਾਲੀ ਦਲ ਨੂੰ, ਭਾਜਪਾ ਨੂੰ, ਕਾਂਗਰਸ ਨੂੰ ਕਿਹਾ ਜਿਵੇਂ ਮਰਜ਼ੀ ਹੋਵੇ ਰਲ ਜਾਓ, ਪੈਸੇ ਲੈ ਜਿਓ, ਮੀਂਹ ਵਰਾ ਦਿਓ ਨੋਟਾਂ ਦਾ, ਉਹ ਪੀਲੀ ਜਿਹੀ ਪੱਗ ਵਾਲੇ ਨਾ ਭੇਜਿਓ, ਮੇਰਾ ਜਿਉਣਾ ਦੁੱਭਰ ਕਰੀ ਰੱਖਿਆ 5 ਸਾਲ ਉਹਨੇ, ਤਾਂ ਡਰਦੇ ਨੇ। ਸੋ ਵੀਰੋ ਅਸੀਂ ਤਾਂ ਤੁਹਾਡੇ ਵਰਗੇ ਆ, ਆ ਫਿਰਦੇ ਐਮਪੀ ਬਣਨ ਤੋਂ ਪਹਿਲਾਂ ਵੀ ਇਹੀ ਸੀ, ਬਾਅਦ ਚ ਵੀ ਇਹੀ, ਕੋਈ ਫੂਫਾ ਨਹੀਂ, ਕੋਈ ਇਹ ਨਹੀਂ ਹੈਗਾ ਵੀ ਇੱਥੇ ਕਾਜੂ ਬਦਾਮ ਪਿਸਤੇ ਰੱਖੋ ਜਾਂ ਉੱਥੇ ਉਹ ਸਵਾਗਤੀ ਕਮੇਟੀ ਹਾਰ ਲੈ ਕੇ ਖੜੀ ਹੋਵੇ, ਹਾਰ ਪਾ ਦੇ। ਅਸੀਂ ਆ ਗਿਆ, ਅਸੀਂ ਮਿਲ ਕੇ ਜਾਊਂਗਾ, ਮੁੰਡੇ ਖੁੰਡੇ ਸੈਲਫੀਆਂ ਕਰਾਉਣਗੇ ਮੋਢੇ ਤੇ ਹੱਥ ਧਰ ਕੇ, ਮਾਵਾਂ ਨੂੰ ਮਿਲ ਕੇ ਜਾਊਂਗਾ। ਕੋਈ ਡਰ ਤਾਂ ਨਹੀਂ ਲੱਗਦਾ ਨਾ ਮੈਥੋਂ? ਉਹਨਾਂ ਤੋਂ ਲੱਗਦਾ, ਉਹਨਾਂ ਨੇੜੇ ਨਹੀਂ ਜਾਂਦਾ, ਨੇੜੇ ਲੱਗਣ ਨਹੀਂ ਦਿੰਦੇ ਉਹ, ਨੇੜੇ ਨਹੀਂ ਲੱਗਣ ਦਿੰਦੇ ਤੁਹਾਨੂੰ ਉਹ। ਵੋਟਾਂ ਵੇਲੇ ਤੁਹਾਡੇ ਨੇੜੇ ਆਉਂਦੇ ਬਸ, ਉਹ ਨਹੀਂ ਆਉਂਦੇ ਉਹ। ਹਜੇ ਤੱਕ ਆਏ ਤਾਂ ਨਹੀਂ ਹੋਣੇ ਇੱਥੇ ਅਕਾਲੀ ਕਾਂਗਰਸੀ, ਆਉਂਦੇ ਵੀ ਨਹੀਂ। ਫਿਰ ਆ ਗਏ, ਚੰਗੀ ਵਧੀਆ ਸੇਵਾ ਕਰਵਾ ਗਏ। ਹਾਂ, ਆ ਸੜਕ ਦਿਖਾ ਦਿਓ ਨਾ।
PWD minister ਰਹੀ ਹੈ ਰਜੀਆ ਸੁਲਤਾਨਾ, ਸੜਕਾਂ ਦੀ ਮਿਨਿਸਟਰ, ਆਪਦੀਆਂ ਸੜਕਾਂ ਨਹੀਂ ਬਣਾ ਸਕਦੀ ਜ਼ਿਲ੍ਹੇ ਦੀਆਂ। ਹੁਣ ਵੀ PWD minister Bajinder Singla Sangrur ਵਾਲਾ, ਆਪਦੇ ਜ਼ਿਲ੍ਹੇ ਤਾਂ ਸੜਕਾਂ ਬਣਾ ਦੇ ਨਾ। ਆ ਮੈਂ ਤਾਂ ਅੱਜ ਸਵੇਰ ਦਾ ਇੱਧਰ ਪਿੰਡਾਂ 'ਚ, ਮੈਨੂੰ ਤਾਂ ਕਿਤੇ ਸੜਕ ਤਾਂ ਕਿਤੇ ਦਿਖੀ ਨਹੀਂ। ਮੈਨੂੰ ਕਹਿੰਦੇ ਸੜਕ 'ਚ ਟੋਏ ਨੇ, ਮੈਂ ਕਿਹਾ ਉਹ ਤਾਂ ਟੋਇਆਂ 'ਚ ਸੜਕ ਹੈ, ਸੜਕ ਕਿਤੇ ਉੱਤੇ। ਸਹੀ ਗੱਲਾਂ ਨੇ ਨਾ, ਸੱਚ ਹੈ ਨਾ? ਫਿਰ ਤਾੜੀ ਮਾਰ ਕੇ ਸਾਡਾ ਹੌਸਲਾ ਵਧਾ ਦਿਓ ਜੇ ਸੱਚ ਹੈ। ਮੈਂ ਤਾਂ ਪੋਤੜੇ ਫਰੋਲੂ ਇਹਨਾਂ ਦੇ ਹੁਣ। ਅਸੀਂ ਤਾਂ ਮੇਰੇ ਮਗਰ ਪਏ ਹੋਏ ਨੇ, Bhagwant Mann ਆਉਣਾ ਓਏ। ਜਿਹੜੇ ਮਰਜ਼ੀ ਲੀਡਰ ਮੂਹਰੇ ਮਾਈਕ ਕਰਕੇ ਮੇਰਾ ਨਾਂ ਲੈ ਦੋ, ਧਾ ਮਾਰਦਾ ਨਾ ਮੈਂ ਉਹਦਾ ਨਾਂ ਨਾ ਲੈ। ਮੈਂ ਤਾਂ ਬਾਣੀ ਪਾਉ ਇਹਨਾਂ ਨੂੰ, ਮੈਂ ਇਸੇ ਕੰਮ ਤੇ ਹੁਣ ਨਾ ਤਾਂ ਮੈਂ ਕੋਈ ਪੈਸਾ ਖਾਣਾ ਹੈ, ਨਾ ਮੈਨੂੰ ਕੋਈ ਮਸ਼ਹੂਰੀ ਦਾ ਚਾਅ ਹੈ, ਨਾ ਮੈਨੂੰ ਅਖਬਾਰ 'ਚ ਨਾਂ ਛਪਾਉਣ ਦਾ ਚਾਅ ਹੈ, ਨਾ ਟੈਲੀਵਿਜ਼ਨ ਤੇ ਆਉਣ ਦਾ ਚਾਅ। ਇਹ ਚਾਅ ਤਾਂ ਸਾਰੇ ਨਿਬੇੜੀ ਬੈਠੇ ਆ। ਹੁਣ ਤਾਂ ਸਿਰਫ ਇੱਕੋ ਹੀ ਚਾਅ ਹੈ, ਆਹ ਜਵਾਕ ਜਿਹੜੇ ਬੈਠੇ ਨਾ, ਇਹਨਾਂ ਨੂੰ ਪੜ੍ਹਾ ਲਈਏ ਨਾ, ਇਹ ਅਫਸਰ ਬਣ ਕੇ ਤੁਹਾਡੇ ਘਰਾਂ ਦੀਆਂ ਗਰੀਬੀਆਂ ਚੱਕਣਗੇ। ਆਹੀ ਚਾਅ ਹੈ ਬਸ, ਇਹ ਅਫਸਰ ਬਣ ਜਾਣ, ਇਹ ਜੱਜ ਬਣ ਜਾਣ, ਇਹ ਡੀਸੀ ਲੱਗਣ। ਪਰ ਆਹ ਜਿਹੜੇ ਸਾਨੂੰ ਸਰਕਾਰੀ school ਦੇ ਰੱਖੇ ਨੇ, ਇੱਥੋਂ ਨਹੀਂ ਲੱਗ ਸਕਦੇ। ਮਾਸਟਰ ਤਾਂ ਹੈਗੇ ਨੇ ਸਕੂਲਾਂ 'ਚ, ਪਰ ਉੱਥੇ ਪੜ੍ਹਾਉਣ ਨੂੰ ਕਿਤਾਬਾਂ ਹੈ ਨਹੀਂ, ਵਰਦੀਆਂ ਹੈ ਨਹੀਂ, ਫਰਨੀਚਰ ਹੈ ਨਹੀਂ ਬੈਠਣ ਨੂੰ, ਪਾਣੀ ਹੈ ਨਹੀਂ ਪੀਣ ਨੂੰ। ਇੱਕ ਬਜ਼ੁਰਗ ਮੈਨੂੰ ਮਿਲਿਆ, ਕਹਿੰਦਾ ਪੁੱਤ ਸਾਡੇ ਜਵਾਕ ਹੁਣ ਕਿੱਥੋਂ ਲੱਗਣਗੇ ਡੀਸੀ? ਮੈਂ ਕਿਹਾ ਕਿਵੇਂ? ਕਹਿੰਦਾ ਸਾਡੇ ਸਕੂਲਾਂ 'ਚ ਤਾਂ ਪੜ੍ਹਾਈ ਤਾਂ ਹੈ ਹੀ ਨਹੀਂ। ਕਹਿੰਦਾ ਸਾਨੂੰ ਤਾਂ ਇਹ ਕਹਿ ਰੱਖਿਆ school ਵਾਲਿਆਂ ਨੇ ਵੀ ਭਾਈ ਜਵਾਕ ਕਾਪੀ ਪੈਨ ਭਾਵੇਂ school 'ਚ ਆਉਂਦਾ ਭੁੱਲ ਆਵੇ, ਕੌਲੀ ਚਮਚਾ ਨਾ ਭੁੱਲ ਕੇ ਆਵੇ, ਦਲੀਆ ਖਵਾਵਾਂਗੇ। ਆਹ ਸਾਡਾ ਐਜੂਕੇਸ਼ਨ ਸਿਸਟਮ। ਦਿੱਲੀ ਦੇ ਵਿੱਚ kejriwal ਦੀ ਸਰਕਾਰ ਹੈ, aam aadmi party ਦੀ। ਸਰਕਾਰੀ school ਪ੍ਰਾਈਵੇਟ ਨਾਲੋਂ ਵਧੀਆ ਕਰਤੇ। ਸਰਕਾਰੀ ਸਕੂਲਾਂ ਦਾ ਰਿਜ਼ਲਟ ਪ੍ਰਾਈਵੇਟ ਨਾਲੋਂ ਵਧੀਆ ਆਉਂਦਾ ਹੈ। ਨਾਲੇ ਦਿੱਲੀ ਦੇ ਪ੍ਰਾਈਵੇਟ school ਬਹੁਤ ਵੱਡੇ ਵੱਡੇ ਨੇ, ਹਾਈ ਫਾਈ, ਟੋਟਲੀ ਏਸੀ, ਸਭ ਕੁਝ। ਪਰ ਜੇ ਨੀਤ ਸਾਫ਼ ਹੋਵੇ ਤਾਂ ਕੰਮ ਹੋ ਸਕਦੇ ਨੇ। ਦਿੱਲੀ ਦੇ ਵਿੱਚ 1 ਰੁਪਿਆ ਯੂਨਿਟ ਬਿਜਲੀ ਮਿਲਦੀ ਹੈ ਬੇਬੇ, 200, 300, 400 ਰੁਪਏ ਤੋਂ ਵੱਧ ਬਿੱਲ ਨਹੀਂ ਆਉਂਦਾ। ਇੱਥੇ ਤੁਹਾਡੇ ਬਿੱਲ ਪਏ ਹੋਣੇ, ਦੋ ਬਲਬ ਇੱਕ ਪੱਖਾ ਬਿੱਲ 35,000, ਤਿੰਨ ਬਲਬ ਦੋ ਪੱਖੇ ਬਿੱਲ 55,000, ਕਿੱਥੋਂ ਭਰੀਏ ਯਾਰ? ਨਾਲੇ ਪੰਜਾਬ ਬਿਜਲੀ ਬਣਾਉਂਦਾ ਹੈ, ਦਿੱਲੀ ਬਿਜਲੀ ਖਰੀਦਦੀ ਹੈ, ਉਹ 1 ਰੁਪਿਆ ਦੇਈ ਜਾਂਦਾ ਉੱਥੇ। ਇੱਥੇ ਕੰਪਨੀਆਂ ਨਾਲ ਮਿਲ ਕੇ ਸਾਰੇ ਸਰਕਾਰੀ ਥਰਮਲ ਪਲਾਂਟ ਬੰਦ ਕਰਤੇ, ਪ੍ਰਾਈਵੇਟ ਖੋਲ੍ਹ ਲਏ। ਲੁੱਟੀ ਜਾਓ ਕਹਿੰਦੇ ਲੋਕਾਂ ਨੂੰ। ਕੋਈ ਗੱਲ ਨਹੀਂ, ਇਹ ਲੁੱਟ ਬੰਦ ਕਰਨੀ ਹੈ। ਬੱਗਰ ਇੰਜਣ ਤਾਂ ਬੰਨੀ ਬੈਠਿਆ, ਗਰਾਰੀ ਦਾ ਦੰਦਾ ਅੜ ਜਾਣ ਬਸ ਗਿਆ, ਉਹਦੀ ਇੰਜਣ ਸਟਾਰਟ ਬਸ।
ਆਊਗਾ ਵਕਤ, ਪਰਮਾਤਮਾ ਕਦੇ ਕਈ ਵਾਰੀ ਨਾ ਤੁਹਾਡੇ ਇਮਤਿਹਾਨ ਲੈਂਦਾ ਹੁੰਦਾ, ਤੁਹਾਨੂੰ ਕਈ ਭੱਠੀਆਂ 'ਚ ਪਾ ਕੇ ਦੇਖਦਾ ਹੁੰਦਾ ਵੀ ਚੱਲਦਾ ਸੇਕ ਖੜ ਜੂ। ਉਹ ਜਦੋਂ ਚਾਹੂਗਾ, ਵਕਤ ਤੋਂ ਪਹਿਲਾਂ ਤੇ ਕਿਸਮਤ ਤੋਂ ਜ਼ਿਆਦਾ ਕਦੇ ਨਹੀਂ ਮਿਲਦਾ ਹੁੰਦਾ। ਕਿਸੇ ਅਹੁਦੇ ਦੀ ਲਾਲਚ ਨਹੀਂ, ਕਿਸੇ ਚੀਜ਼ ਦਾ ਲਾਲਚ ਨਹੀਂ, ਸਿਰਫ ਤੁਹਾਡੇ ਹੱਕ ਦੇ ਵਿੱਚ ਬੋਲਣ ਦਾ ਚਾਅ ਹੈ। ਮੈਂ ਤਾਂ ਇੱਕ ਦਿਨ ਚ ਕੱਢ ਦਿੰਦਾ 17, 18, 20, 25 ਪਿੰਡ, ਤੜਕੇ ਤੁਰ ਪੈਂਦਾ 6 ਵਜੇ। ਮੈਂ ਕਿਹੜਾ ਥੱਕਦਾ? ਮੈਨੂੰ ਪੱਤਰਕਾਰ ਕਹਿੰਦੇ ਆਪਕੋ ਥਕਾਵਟ ਨਹੀਂ ਹੋਤੀ? ਮੈਂ ਕਿਹਾ ਜੀਰੀ ਲਾਉਣ ਨਾਲ ਤਾਂ ਨਹੀਂ ਔਖਾ ਕੰਮ, ਕਣਕ ਵੱਢਣ ਨਾਲ ਤਾਂ ਨਹੀਂ ਔਖਾ ਕੰਮ, ਉਹ ਵੀ ਕਰਦੇ ਰਹੇ। ਸਪਰੇਅ ਕਰਨ ਨਾਲ ਤਾਂ ਨਹੀਂ ਔਖਾ ਕੰਮ। ਹਰੇਕ ਢੋਲੀ ਤੋਂ ਬਾਅਦ ਨਿੰਬੂ ਪਾਣੀ ਪੀਣਾ ਪੈਂਦਾ ਹੈ। ਇਹ ਨਹੀਂ ਆਪਾਂ ਦੀ ਰੀਸ ਕਰ ਸਕਦੇ ਮਿਹਨਤ 'ਚ। ਇਹ ਮੈਥੋਂ ਨਹੀਂ ਡਰਦੇ, ਮੇਰੀ ਤਾਂ ਕੋਈ ਔਕਾਤ ਨਹੀਂ। ਮੈਂ ਤਾਂ ਮਹਿੰਦਰ ਮਾਸਟਰ ਦਾ ਮੁੰਡਾ ਜੀ, ਸਤੌਜ ਵਾਲੇ ਦਾ। ਮੈਥੋਂ ਨਹੀਂ ਡਰਦੇ। ਇਹ ਜਿਹੜੇ ਥੋੜੀ ਜਿਹੀ ਬੀਨ ਵਜਾਏ ਤੋਂ ਇੰਨੇ ਖਤਰਨਾਕ ਸੱਪ ਨਿਕਲੇ ਹੁੰਦੇ ਨਾ, ਤੁਹਾਡੇ ਤੋਂ ਡਰਦੇ ਆ ਇਹ, ਤੁਹਾਡੇ ਤੋਂ। ਇੰਨਾ ਇਕੱਠ ਅਕਾਲੀ ਦਲ ਜਾਂ ਕਾਂਗਰਸ ਨੇ ਕਰਨਾ ਹੋਵੇ, ਘੱਟੋ ਘੱਟ 50,000 ਦੀ ਜਲੇਬੀਆਂ ਲੱਗਣਗੀਆਂ। ਜਲੇਬੀਆਂ ਖਾ ਕੇ ਵੀ ਤੁਸੀਂ ਆਉਣਾ ਨਹੀਂ, ਮਿੱਠਾ ਘੱਟ ਹੈ, ਨਹੀਂ ਮਿੱਠਾ ਘੱਟ ਹੈ, ਨਕਲੀ ਖੰਡ ਹੈ, ਨਹੀਂ ਨਕਲੀ ਖੰਡ ਹੈ। ਜਦੋਂ ਜਾਣੇ ਹੀ ਨਹੀਂ ਉਧਰ ਹੁਣ। ਉਹ ਰਾਜਸਥਾਨ ਆਇਆ ਸੀ, ਕੌਣ ਸੀ ਇੱਥੇ? ਕੌਣ ਆਇਆ ਸੀ ਇੱਥੇ ਕਾਂਗਰਸ? ਕਿੰਨਾ ਘੱਟ ਸੀ ਫਿਰ? ਹੈਂ? ਬਸ ਕੀ ਕਿਹੜੇ ਕਿਹੜੇ 10 12 ਉਹ ਵੀ ਉਹੀ ਉਹੀ ਕਹਿ ਕੇ ਲੈ ਗਏ ਹੋਣੇ ਵੀ ਤੁਹਾਨੂੰ ਦਿਹਾੜੀ ਦੇਵਾਂਗੇ ਇਹਨਾਂ ਨੂੰ ਨਰੇਗਾ ਵਾਲਾ। ਹਾਂ, ਸੋ ਵੀਰੋ, ਚੋਣ ਨਿਸ਼ਾਨ ਵੀ ਆਪਣਾ ਤਾਂ ਇੰਨਾ ਵਧੀਆ ਨਾ, ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਮਾਵਾਂ ਭੈਣਾਂ ਤਾਂ ਦੱਸਣ ਦੀ ਜਮਾਂ ਹੀ ਲੋੜ ਨਹੀਂ। ਇਹ ਤਾਂ ਤੜਕੇ ਤੜਕੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ। ਉਹ ਤੁਸੀਂ ਬਾਹਲੇ ਖੁਸ਼ ਨਾ ਹੋ, ਐਵੇਂ ਹੱਸਣ ਜੇ ਲੱਗੇ, ਲੋੜ ਪਵੇ ਤਾਂ ਇਹੋ ਜਿਹੇ ਵੇਲੇ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ। ਫਰਕ ਸਿਰਫ ਇੰਨਾ ਕੁ ਹੈ, ਤੜਕੇ ਝਾੜੂ ਇੱਧਰਲੇ ਪਾਸਿਓਂ ਫੜ ਕੇ ਸਫਾਈ ਕਰਦਾ, ਆਥਣੇ ਇੱਧਰਲੇ ਪਾਸਿਓਂ ਕਰਦਾ ਸਫਾਈ ਹੋਈ ਹੈ, ਪਰ ਠੀਕ ਹੈ ਨਾ। ਚਲੋ, ਮੈਨੂੰ ਇੱਕ ਗੱਲ ਦੀ ਖੁਸ਼ੀ ਹੈ, ਚਲੋ ਕਿਸੇ ਬਹਾਨੇ, ਮੇਰੇ ਬਹਾਨੇ ਸਹੀ, ਥੋੜਾ ਥੋੜਾ ਤੁਹਾਡੇ ਚਿਹਰਿਆਂ ਤੇ ਮੁਸਕਰਾਹਟ, ਹਾਸਾ ਤਾਂ ਆਇਆ। ਨਹੀਂ ਗੌਰਮੈਂਟ ਨੇ ਤਾਂ ਹਾਸੇ ਖੋਹ ਲਏ। ਕੌਣ ਹੱਸਦਾ ਜੀ ਇੱਥੇ? ਸੱਥਾਂ 'ਚੋਂ ਰੌਣਕਾਂ ਉੱਡ ਗਈਆਂ, 30-30 ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ, ਚਿੰਤਾ ਚਿਖਾ ਸਮਾਨ, ਚਿੰਤਾ ਖਾ ਗਈ, ਕੀ ਕਰਨਾ ਭਵਿੱਖ 'ਚ, ਫਿਊਚਰ। ਉਹ ਬਾਹਰਲੇ ਮੁਲਕਾਂ 'ਚ ਫਸੇ ਬੈਠੇ ਸਾਊਦੀ ਅਰਬਾਂ 'ਚ, ਰੋਜ਼ ਮੇਰੇ ਕੋਲੇ ਪਾਸਪੋਰਟ ਆਉਂਦੇ ਨੇ, ਮੈਂ ਕਢਾ ਕੇ ਲਿਆਉਣਾ। ਸੋ ਵੀਰੋ, ਕੋਈ ਮਨ 'ਚ ਖੋਟ ਨਹੀਂ, ਸਿਰਫ ਤੁਹਾਡੇ ਹੱਕ 'ਚ। ਬੜੀਆਂ ਅਫਵਾਹਾਂ ਫੈਲਾਉਣਗੇ, ਬੜਾ ਕੁਝ ਕਰਨਗੇ, ਪਰ ਮੈਨੂੰ ਦੱਸਤਾ ਲੋਕਾਂ ਨੇ। ਅੱਜ ਨਾ ਲੋਕ ਗੱਡੀ ਦੇ ਨੇੜੇ ਜਾ ਕੇ ਸ਼ੀਸ਼ੇ ਕੋਲੇ ਜਿਹੜੀ ਗੱਲ ਕਹਿੰਦੇ ਹੁੰਦੇ ਨੇ ਨਾ, ਉਹ ਜਮਾਂ ਸੱਚੀ ਹੁੰਦੀ ਹੈ। ਉਹ ਕਹਿੰਦੇ ਹੁੰਦੇ ਨੇ ਥੋੜਾ ਜਿਹਾ ਪਰਦੇ ਵਾਲੀ, ਮੈਨੂੰ ਹੁਣ ਕਹਿੰਦੇ ਨੇ ਗੱਡੀ 'ਚ ਬਹਿ ਕੇ ਮੈਂ ਜਾਂਦਾ, ਬਸ ਫਿਕਰ ਨਾ ਕਰੀ, ਬਸ।
ਕਈ ਵਾਰੀ ਡਰਦੇ ਹੁੰਦੇ ਨੇ, ਫਲਾਨਾ ਕੀ ਕਹੂ, ਫਲਾਨਾ ਕੀ ਕਹੂ। ਸੋ ਜੇ ਤੁਹਾਨੂੰ ਲੱਗਦਾ ਹੈ ਵੀ ਐਤਕੀ 19 ਮਈ ਨੂੰ ਆਪਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਵੋਟਾਂ ਦੇ ਨਾਲ ਝਾੜੂ ਵਾਲਾ ਬਟਨ ਜਿਹੜਾ ਹੈ ਉਹ ਦੱਬਣਾ ਹੈ, ਜੇ ਤੁਹਾਨੂੰ ਥੋੜੇ ਦਿਲ ਮੰਨਦਾ ਤੁਹਾਡਾ। ਮੈਂ ਹੁਣ ਇਹ ਨਹੀਂ ਕਹਿੰਦਾ ਕਿ ਮੈਂ ਉਹ ਕਰੂੰਗਾ, ਉਹ ਕਰੂੰਗਾ। ਮੈਂ ਕਿਹਾ ਪਹਿਲਾਂ ਮੇਰਾ ਦੇਖੋ ਮੈਂ ਕੀਤਾ ਕੀ ਆ 5 ਸਾਲਾਂ 'ਚ। ਸਾਰੇ ਮੁੱਦੇ parliament 'ਚ ਉਠਾਏ, ਇੱਕ ਇੱਕ ਰੁਪਈਆ ਵੰਡਿਆ, ਇੱਕ ਇੱਕ ਰੁਪਈਏ ਦਾ ਹਿਸਾਬ ਦਿੱਤਾ, 1 ਰੁਪਈਏ ਦਾ ਇਲਜ਼ਾਮ ਹੈ ਨਹੀਂ। ਜੇ ਤੁਹਾਡਾ ਦਿਲ ਕਰਦਾ ਵੀ ਐਤਕੀ ਫੇਰ ਦੁਬਾਰੇ ਸਫਾਈ ਝਾੜੂ ਨਾਲ ਹੀ ਕਰਨੀ ਹੈ, ਤਾਂ ਤਾੜੀਆਂ ਮਾਰ ਕੇ ਸਾਡਾ ਹੌਸਲਾ ਵਧਾ ਦਿਓ। ਆਹ ਲੈ ਪੈ ਗਈਆਂ, ਆਹ ਐਂ ਵੋਟਾਂ ਪੈਣਗੀਆਂ ਜਿਵੇਂ ਟੀਨ ਵਾਲੀ ਛੱਤ ਤੇ ਗੜੇ ਪੈਂਦੇ, ਟਕ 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 ਟਕ। ਹੈਂ, ਐਂ ਨਹੀਂ ਨਾ, ਹੁਣ ਨਹੀਂ ਗੜੇ ਪੈਣ ਦਿੰਦੇ ਆਪਾਂ। ਪਰਮਾਤਮਾ, ਮੈਂ ਅੱਜ ਹੋ ਗਿਆ ਸੀ ਮੌਸਮ ਜਿਹਾ ਖਰਾਬ, ਉਹ ਮੈਂ ਕਿਹਾ ਯਾਰ ਫਸਲਾਂ ਘਰੇ ਆ ਜਾਣ ਸੁੱਖ ਸਾਂਦ ਨਾਲ, ਤੇ ਚਲੋ ਪਹਿਲਾਂ ਤੁਸੀਂ ਫਸਲਾਂ ਸਾਂਭੋ, ਠੀਕ ਹੈ ਨਾ? ਇਹਨਾਂ ਨੂੰ ਤਾਂ ਮੈਂ ਆਪੇ ਸਾਂਭ ਲਊ ਕਾਂਗਰਸ ਤੇ ਅਕਾਲੀ ਵਾਲਿਆਂ ਨੂੰ। ਹਾਂ, ਤੁਸੀਂ ਫਸਲਾਂ ਸਾਂਭੋ ਪਹਿਲਾਂ। ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਮੌਸਮ ਠੀਕ ਰਹੇ, ਦਾਣੇ ਜਿਹੜੇ ਨੇ ਉਹ ਘਰੇ ਆ ਜਾਣ, ਕਬੀਲਦਾਰੀ ਲੀਹ ਤੇ ਆਵੇ। ਇੰਨਾ ਫਰਕ ਪੈਂਦਾ ਹੈ ਚੰਗੀ ਸਰਕਾਰ ਦਾ। kejriwal ਨੇ 775 ਰੁਪਈਆ ਇੱਕ ਕੁਇੰਟਲ ਦਾ ਦਿੱਲੀ ਦੇ ਕਿਸਾਨਾਂ ਨੂੰ ਕਣਕ ਤੇ ਬੋਨਸ ਦਿੱਤਾ ਤਾਂ ਕਿ ਸਵਾਮੀਨਾਥਨ ਦੀਆਂ ਰਿਪੋਰਟਾਂ ਦੇ ਬਰਾਬਰ ਭਾਅ ਮਿਲ ਸਕੇ। ਆਪਾਂ ਕਣਕ ਵੇਚਾਂਗੇ 1840 ਰੁਪਏ ਕੁਇੰਟਲ, ਦਿੱਲੀ ਦੇ ਕਿਸਾਨ ਕਣਕ ਵੇਚਣਗੇ 2616 ਰੁਪਏ ਕੁਇੰਟਲ। ਲੈ ਬਾਈ 20-22 ਹਜ਼ਾਰ ਦਾ ਇੱਕ ਕਿੱਲੇ ਮਗਰ ਫਰਕ ਪੈ ਜੂ ਬਾਈ। ਇੱਥੇ ਕਿਉਂ ਨਹੀਂ ਦੇ ਸਕਦਾ ਵੀ ਕੈਪਟਨ? ਤੁਸੀਂ 22,000 ਰੁਪਏ ਕਿੱਲੇ ਦੀ ਗੱਲ ਛੱਡੋ, ਇਹਨੇ ਜਿਹੜੇ 200-250 ਰੁਪਏ ਰੋਲ ਖੋਲ ਕੇ ਪੈਨਸ਼ਨ ਜੀ ਮਿਲਦੀ, ਉਹ ਵੀ ਬੰਦ ਕਰਤੀ ਸਾਡੀ। ਇਹ ਤੋਂ ਕੀ ਉਮੀਦ ਕਰਦੇ ਹੋ?